JALANDHAR 'ਚ ਲੱਗਾ punjab police ਦਾ ਇਹ ਨਾਕਾ ਗੌਰ ਨਾਲ ਦੇਖੋ। ਇਸ ਨਾਕੇ 'ਚ ਬਹੁਤ ਕੁਝ ਖਾਸ ਹੈ। ਸਿਪਾਹੀਆਂ ਤੇ ਥਾਣੇਦਾਰਾਂ ਦੇ ਨਾਕੇ ਤਾਂ ਤੁਸੀਂ ਦੇਖੇ ਹੋਣਗੇ, ਪਰ ਇਸ ਨਾਕੇ 'ਚ A D G P ਤੇ ਆਈ ਜੀ ਰੈਂਕ ਦੇ ਕਮਿਸ਼ਨਰ ਖੁਦ ਖੜੇ ਨੇ। ਜਲੰਧਰ ਦੇ ਕੇ ਐਮ ਬੀ ਕਾਲਜ ਦੇ ਬਾਹਰ ਕਮਿਸ਼ਨਰ ਪ੍ਰਵੀਨ ਸਿਨਹਾ ਤੇ ਜਲੰਧਰ ਦੇ ਡੀ ਸੀ ਪੀ ਗੁਰਮੀਤ ਸਿੰਘ ਤੇ ਰਜਿੰਦਰ ਸਿੰਘ ਸਮੇਤ ਕਈ ਪੁਲਿਸ ਅਫਸਰਾਂ ਨੇ ਖੜੇ ਹੋ ਕੇ ਚਲਾਨ ਕੱਟਿਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਚਲਾਨ ਕੱਟਣ ਵਾਲਾ ਵੀ ਮੁਸਕਰਾ ਰਿਹਾ ਹੈ ਤੇ ਚਲਾਨ ਕਟਵਾਉਣ ਵਾਲਾ ਵੀ। ਇਸ ਦੀ ਇੱਕ ਖਾਸ ਵਜ੍ਹਾ ਹੈ। ਦਰਅਸਲ ਇਹ ਚਲਾਨ ਦੇਸ਼ 'ਚ ਕੱਟਿਆ ਗਿਆ ਪਹਿਲਾ ਚਲਾਨ ਹੈ ਜਿਸ ਦਾ ਸਿੱਧਾ ਕੰਟੈਕਟ ਐਨ ਸੀ ਬੀ ਨਾਲ ਹੈ। ਜਲੰਧਰ 'ਚ ਲਾਂਚ ਹੋਏ ਈ ਚਲਾਨ ਸਿਸਟਮ ਦੇ ਵਿੱਚ ਕੋਈ ਵੀ ਚਲਾਨ ਕੱਟਦੇ ਹੀ ਉਸ ਵਾਹਨ ਦੀ ਡਿਟੇਲ ਆ ਜਾਏਗੀ। ਗੱਡੀ ਕਿਸੇ ਵੀ ਸਟੇਟ ਦੀ ਹੋਵੇ, ਉਸ ਦੀ ਪੂਰੀ ਡਿਟੇਲ ਸਾਹਮਣੇ ਆ ਜਾਏਗੀ। ਜੇਕਰ ਉਹ ਚੋਰੀ ਦੀ ਹੋਏਗੀ, ਉਸ ਦੀ ਡਿਟੇਲ ਵੀ ਆ ਜਾਏਗੀ। ਜਲੰਧਰ ਅਜਿਹਾ ਪਹਿਲਾ ਸ਼ਹਿਰ ਬਣ ਗਿਆ ਹੈ ਜਿਸ ਦੇ ਵਿੱਚ ਇਹ ਸਿਸਟਮ ਲਾਗੂ ਕੀਤਾ ਗਿਆ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਹੱਥ ਵਿੱਚ ਫੜੀ ਗਈ ਇਸ ਈ ਮਸ਼ੀਨ ਦੀਆਂ ਖਾਸੀਅਤਾਂ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਸ ਮਸ਼ੀਨ 'ਚ ਗੱਡੀ ਨੰਬਰ ਭਰਦੇ ਹੀ ਪੂਰੀ ਡਿਟੇਲ ਸਾਹਮਣੇ ਆ ਜਾਏਗੀ, ਭਾਵੇਂ ਉਹ ਦੇਸ਼ ਦੇ ਕਿਸੇ ਵੀ ਕੋਨੇ ਦੀ ਗੱਡੀ ਹੋਵੇ। ਮਾਲਕ ਦੇ ਨਾਮ ਪਤੇ ਤੋਂ ਇਲਾਵਾ ਇਸ ਗੱਡੀ ਦੇ ਅੱਜ ਤੱਕ ਕਿੰਨੇ ਚਲਾਨ ਹੋਏ ਨੇ, ਇਸ ਦੀ ਜਾਣਕਾਰੀ ਵੀ ਮਿਲ ਜਾਏਗੀ। ਜੇਕਰ ਗੱਡੀ ਚੋਰੀ ਦੀ ਹੋਈ ਤਾਂ ਉਸੇ ਵੇਲੇ ਪਤਾ ਚੱਲ ਜਾਏਗਾ ਤੇ ਮੌਕੇ ਤੇ ਹੀ ਗੱਡੀ ਨੂੰ ਬਰਾਮਦ ਕੀਤਾ ਜਾ ਸਕੇਗਾ। ਇਸ ਹਾਈਟੈਕ ਸੌਫਟਵੇਅਰ ਨੂੰ ਜਲੰਧਰ ਦੇ ਸੌਫਟਵੇਅਰ ਇੰਜੀਨੀਅਰ ਪਵਨ ਕੁਮਾਰ ਨੇ ਤਿਆਰ ਕੀਤਾ ਹੈ। ਹੌਲੀ ਹੌਲੀ ਇਹ ਸਿਸਟਮ ਹੁਣ ਪੂਰੇ ਦੇਸ਼ 'ਚ ਲਾਗੂ ਹੋਏਗਾ। ਇਸ ਦਾ ਮੁੱਖ ਮੰਤਵ ਚੋਰੀ ਦੀਆਂ ਗੱਡੀਆਂ ਨੂੰ ਮੌਕੇ ਦੇ ਉੱਤੇ ਫੜਨ ਦੇ ਨਾਲ-ਨਾਲ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਤੇ ਸ਼ਿਕੰਜਾ ਕੱਸਣਾ ਵੀ ਹੈ। A D G P law and order Rohit Chaudhary ਖੁਦ ਇਸ ਈ ਚਲਾਨ ਸਿਸਟਮ ਦਾ ਉਦਘਾਟਨ ਕਰਨ ਜਲੰਧਰ ਪੁੱਜੇ ਸਨ। ਉਹਨਾਂ ਨੇ ਹੀ ਜਲੰਧਰ ਦੀ ਟ੍ਰੈਫਿਕ ਪੁਲਿਸ ਨੂੰ ਇਹ ਈ ਮਸ਼ੀਨਾਂ ਵੰਡੀਆਂ ਨੇ। ਇਹ ਈ ਮਸ਼ੀਨਾਂ ਆਨਲਾਈਨ ਤੇ ਆਫਲਾਈਨ ਦੋਨੋਂ ਤਰੀਕੇ ਨਾਲ ਕੰਮ ਕਰਨਗੀਆਂ।
ਮਜ਼ਾਕ ਵਿੱਚ ਕਿਹਾ ਸੀ ਮੈਂ, ਜੀਐਸਟੀ ਦਾ ਜ਼ਮਾਨਾ ਹੈ ਅੱਜਕੱਲ੍ਹ, ਕਿਉਂਕਿ ਸਾਰੀ ਇੰਡੀਆ ਦੇ ਵਿੱਚ ਇੱਕ ਚੀਜ਼ ਹੋ ਰਹੀ ਹੈ, ਤਾਂ ਚਲਾਨ ਦਾ ਵੀ ਇੱਕ ਇੱਕੋ ਹੀ ਡੇਟਾਬੇਸ ਤੇ ਹੋਣਾ ਚਾਹੀਦਾ। ਤਾਂ ਇਹ ਇੱਕ ਹੀ ਡੇਟਾਬੇਸ ਹੈ ਪੂਰਾ ਕੰਟਰੀ ਦਾ, ਉਹਦੇ ਨਾਲ ਕਨੈਕਟਡ ਹੈ। ਔਰ ਇਸ ਤਰ੍ਹਾਂ ਦੀ ਸ਼ੁਰੂਆਤ ਜੋ ਕੀਤੀ ਹੈ, ਮੈਂ ਸਮਝਦਾ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਇਹ ਰਹੇਗੀ।
ਇਹ ਸਰ ਇੰਡੀਆ ਹੈ।
ਪੰਜਾਬ ਦੇ ਵਿੱਚ ਫਸਟ ਟਾਈਮ ਦੇ ਇੰਡੀਆ ਇੱਥੇ ਸ਼ੁਰੂ ਕੀਤੇ ਹੈ। ਬੜੀ ਜੋ ਹੈ ਚੰਗੀ ਗੱਲ ਹੈ। ਕਮਿਸ਼ਨਰ ਸਾਹਿਬ ਵੱਲੋਂ ਬੜਾ ਇਨੀਸ਼ੀਏਟਿਵ ਲਿਆ ਗਿਆ। ਦਿੱਲੀ ਮੈਂ ਐਨਆਈਸੀ ਨੂੰ ਕੰਟੈਕਟ ਕੀਤਾ ਤੇ ਉਹ ਤੁਹਾਡਾ ਸ਼ਹਿਰ ਤੋਂ ਸ਼ੁਰੂਆਤ ਕੀਤੀ ਹੈ, ਤਾਂ ਤੁਹਾਨੂੰ ਮੁਬਾਰਕਬਾਦ ਇਸ ਗੱਲ ਦੀ। ਠੀਕ ਹੈ ਜੀ, ਓਕੇ।